Punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ 1 ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ 1-1 ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਕਰੋਨਾ ਤੋਂ ਬਾਅਦ ਹੁਣ HMPV virus ਨੇ ਜਿਹੜਾ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ ਤੇ ਪੰਜਾਬ ਦੇ ਵਿੱਚ ਵੀ ਬੀਤੇ ਦਿਨਾਂ ਦਾ ਜਿਹੜਾ ਅਲਰਟ ਜਾਰੀ ਹੋ ਗਿਆ। ਕੱਲ ਵੀ ਹੈਲਥ ਮਿਨਿਸਟਰੀ ਵੱਲੋਂ ਜਿਹੜਾ ਅਲਰਟ ਜਿਹੜਾ ਇਸ ਚੀਜ਼ ਨੂੰ ਲੈ ਕੇ ਜਾਰੀ ਕੀਤਾ ਗਿਆ। ਸਾਡੇ ਨਾਲ ਸਿਹਤ ਮਾਹਿਰ ਪਠਾਨਕੋਟ ਦੇ ਵਿੱਚ ਮੌਜੂਦ ਨੇ, ਸਿਵਲ ਹਸਪਤਾਲ ਪਠਾਨਕੋਟ ਤੋਂ ਡਾਕਟਰ ਰੋਹਿਤ ਭਾਰਦਵਾਜ ਸਾਡੇ ਨਾਲ ਮੌਜੂਦ ਨੇ। ਸਾਰੀ ਗੱਲਬਾਤ ਕਰ ਲਵਾਂਗੇ ਕਿ ਕੀ ਲੱਛਣ ਨੇ ਇਸ ਚੀਜ਼ ਦੇ ਤੇ ਕਿਵੇਂ ਕਿਵੇਂ ਜਿਹੜਾ ਕਿ ਇਸ HMPV virus ਤੋਂ ਲੋਕਾਂ ਨੂੰ ਜਿਹੜਾ ਛੁਟਕਾਰਾ ਮਿਲੇਗਾ। ਸਰ, ਸਵਾਗਤ ਹੈ DainikSavera ਤੇ।
ਨਮਸਕਾਰ, ਮੈਂ ਡਾਕਟਰ ਰੋਹਿਤ, ਸਿਵਲ ਹਸਪਤਾਲ ਪਠਾਨਕੋਟ ਤੋਂ ਬਤੌਰ ਮੈਡੀਕਲ ਸਪੈਸ਼ਲਿਸਟ ਕਾਰਜਰਤ ਹਾਂ। ਜੀ ਦੱਸਣਾ ਚਾਹੁੰਦਾ ਹਾਂ ਕਿ ਜਿੱਦਾਂ ਕਿ ਹਿਊਮਨ ਮੈਟਾਨਿਊਮੋ ਵਾਇਰਸ, ਜਿਹਨੂੰ ਕਿ HMPV virus ਕਹਿੰਦੇ ਆ, ਇਹ ਸਿੰਪਲ ਜਿਵੇਂ ਕੋਵਿਡ-19 ਆਇਆ ਸੀ, ਉੱਦਾਂ ਦੀ ਇਲਨੈਸ ਕਰ ਰਿਹਾ। ਬੇਸਿਕਲੀ ਇਹ ਜਿਹੜਾ ਵਾਇਰਸ ਹੈ, ਹਜੇ ਤੱਕ ਚਾਈਨਾ ਤੋਂ ਓਰੀਜਨ ਹੋਇਆ ਸੀਗਾ ਤੇ ਸਾਊਦਰਨ ਸਟੇਟ 'ਚ ਵੀ ਇੰਡੀਆ 'ਚ ਆ ਚੁੱਕਿਆ ਹੈ ਤੇ ਹਾਲੇ ਤੱਕ ਪਰ ਨਾਰਥ ਇੰਡੀਆ 'ਚ ਹਜੇ ਤੱਕ ਕੋਈ ਕੇਸ ਨਹੀਂ ਆਇਆ ਹੈ। ਪਰ ਸਾਡੇ ਕੋਲ ਇਸ ਵਾਰ ਸਿਹਤ ਮੰਤਰੀ ਵੱਲੋਂ ਇਸ ਪਹਿਲੇ ਗਾਈਡਲਾਈਨ ਕਾਫੀ ਜਾਰੀ ਕੀਤੀ ਗਈ ਹੈ। ਬੇਸਿਕਲੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਵਾਇਰਸ ਹੈ, ਬੇਸਿਕਲੀ ਪਹਿਲਾਂ ਕਫ ਕੋਲਡ ਕਰਦਾ ਹੈ ਤੇ ਬੇਸਿਕਲੀ ਇਫੈਕਟ ਕਰਦਾ ਹੈ 5 ਸਾਲ ਤੋਂ ਘੱਟ ਬੱਚਿਆਂ ਨੂੰ, 65 ਇਅਰਸ ਉੱਪਰ ਅਡਲਟਸ ਨੂੰ ਤੇ ਜਾਂ ਜਿਨ੍ਹਾਂ ਦਾ ਇਮਿਊਨ ਸਿਸਟਮ ਕਮਜ਼ੋਰ ਹੋਵੇ, ਜਿਵੇਂ ਕਿ ਜੋ ਪੇਸ਼ੈਂਟ HIV, cancer, chemotherapy ਤੇ ਚੱਲ ਰਹੇ ਨੇ ਜਾਂ COPD ਦੇ ਪੇਸ਼ੈਂਟ ਨੇ। ਇਹਦੇ ਆਮ ਲੱਛਣ ਖਾਂਸੀ, ਬੁਖਾਰ, ਜ਼ੁਕਾਮ, ਇਹਦੇ ਨਾਲ ਬੇਸਿਕਲੀ ਅਪਰ ਰੈਸਪੀਰੇਟਰੀ ਟਰੈਕਟ ਇਲਨੈਸ ਕਰਦਾ ਹੈ ਤੇ ਸੀਵੀਅਰ ਕੇਸਿਸ 'ਚ ਲੋਅਰ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ, ਜਿੱਦਾਂ ਕਿ ਬ੍ਰੋਂਕਾਈਟਿਸ, ਨਮੂਨੀਆ ਵਗੈਰਾ ਹੋ ਸਕਦਾ ਹੈ। ਤੇ ਲੋਕਾਂ ਨੂੰ ਇਸ ਬਾਰੇ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੂੰ ਵੀ ਖਾਂਸੀ ਜ਼ੁਕਾਮ ਹੈ, ਉਹ ਭੀੜ ਭਾੜ ਦੇ ਇਲਾਕੇ ਤੋਂ ਜਾਣ ਨੂੰ ਬਚਣ, ਪ੍ਰੋਪਰ ਸੈਨੀਟਾਈਜ਼ਰ ਦਾ ਪ੍ਰਯੋਗ ਕਰਨ ਤੇ ਭੀੜ ਭਾੜ ਇਲਾਕੇ 'ਚ ਮਾਸਕ ਦਾ ਪ੍ਰਯੋਗ ਕਰਨ। ਤੇ ਜਿਸ ਨੂੰ ਅਗਰ ਕਿਸੇ ਪੇਸ਼ੈਂਟ ਨੂੰ ਜ਼ਿਆਦਾ ਫੀਵਰ ਕਾਫੀ 103, 104 ਤੇ ਚਲ ਜਾਂਦਾ ਹੈ ਤੇ ਜੇ ਸਾਂਸ ਲੈਣ ਦੀ ਦਿੱਕਤ ਹੁੰਦੀ ਹੈ, ਜਿੱਦਾਂ ਜਲਦੀ ਜਾ ਕੇ ਆਪਣੇ ਨੀਅਰ ਹੋਸਪਿਟਲ ਤੇ ਜਾ ਕੇ ਚੈੱਕਅਪ ਕਰਾ ਸਕਦਾ ਹੈ, ਚਾਹੇ ਕਿ ਥਰੋਟ ਸਵੈਬ ਦੇ ਸੈਂਪਲ ਲਿੱਤੇ ਜਾਣ ਤੇ ਪ੍ਰੋਪਰ ਡਾਕਟਰ ਦੀ ਸਲਾਹ ਨਾਲ ਇਲਾਜ ਕਰਨ।
ਤੇ ਸਰ, ਜੇਕਰ ਗੱਲ ਪਠਾਨਕੋਟ ਸਿਵਲ ਹਸਪੀਟਲ ਦੀ ਕੀਤੀ ਜਾਵੇ ਤੇ ਇੱਥੇ ਕੀ ਪ੍ਰਬੰਧ ਇਸ ਵੇਲੇ ਕਰ ਲਿੱਤੇ ਗਏ ਨੇ, ਚਾਹੇ ਸੈਂਪਲਿੰਗ ਦੀ ਗੱਲ ਹੋਵੇ, ਚਾਹੇ ਹੋਰ ਕਿਸੇ ਚੀਜ਼ ਦੀ ਗੱਲ ਹੋਵੇ?
ਸਾਨੂੰ ਸਿਵਲ ਸਰਜਨ ਤੇ ਐਸਐਮਓ ਸਰ ਵੱਲੋਂ ਆਰਡਰ ਜਾਰੀ ਕੀਤੇ ਗਏ ਨੇ ਕਿ ਕੋਈ ਵੀ ਪੇਸ਼ੈਂਟ ਜਿਹੜਾ ਐਕਿਊਟ ਰੈਸਪੀਰੇਟਰੀ ਡਿਸਟ੍ਰੈਸ, ਯਾਨੀ ਕਿ ਸਾਂਸ ਦੀ ਦਿੱਕਤ ਨਾਲ ਸਾਡੇ ਕੋਲ ਆਉਂਦਾ ਹੈ, ਅਸੀਂ ਉਸੇ ਟਾਈਮ ਉਹ ਪੇਸ਼ੈਂਟ ਦਾ ਥਰੋਟ ਸਵੈਬ ਜਾਂ ਨੇਜ਼ਲ ਸਵੈਬ ਲੈਣਾ ਹੈ ਤੇ ਉਹ ਸੈਂਪਲ ਸੈਂਪਲ ਲੈਬੋਰਟਰੀ 'ਚ ਭੇਜਿਆ ਜਾਏਗਾ HMP virus ਦੇ ਡਿਟੈਕਸ਼ਨ ਲਈ ਤੇ ਉਹਦੇ ਅਕੋਰਡਿੰਗਲੀ ਟ੍ਰੀਟਮੈਂਟ ਕੀਤੀ ਜਾਏਗੀ।
ਤੇ ਹਜੇ ਤੱਕ ਕੋਈ ਪਠਾਨਕੋਟ ਦੇ ਵਿੱਚ ਜਾਂ ਆਲੇ ਦੁਆਲੇ ਦੇ ਏਰੀਆ ਦੇ ਵਿੱਚ ਕੋਈ ਅਜਿਹਾ ਇਸ ਚੀਜ਼ ਦੇ ਨਾਲ ਸੰਕਰਮਿਤ ਕੋਈ ਪੇਸ਼ੈਂਟ ਆਪਣੇ ਕੋਲ ਪੁੱਜਿਆ ਅਜੇ ਤੱਕ ਜਾਂ ਕੋਈ ਨੌਲੇਜ ਆਇਆ?
ਨਹੀਂ ਜੀ, ਹਜੇ ਤੱਕ ਸਾਡੇ ਕੋਲ ਕੋਈ ਵੀ ਐਕਿਊਟ ਰੈਸਪੀਰੇਟਰੀ ਇਲਨੈਸ ਦਾ, ਮਤਲਬ ਕਿ ਜਿਹੜਾ patient severe distress, respiratory distress 'ਚ, ਉਹ ਅਜੇ ਤੱਕ ਨਹੀਂ ਆਇਆ ਹੈ ਤੇ ਅਜੇ ਤੱਕ ਆਪਾਂ ਕੋਈ ਇਹਦਾ ਸੈਂਪਲ ਨਹੀਂ ਲਿਆ ਹੈ।
ਯਾਨੀ ਕਿ ਲੋਕਾਂ ਨੂੰ ਇਹੀ ਹੈ ਕਿ ਪਠਾਨਕੋਟ ਦੇ ਵਿੱਚ ਹਜੇ ਤੱਕ ਕੋਈ ਪੇਸ਼ੈਂਟ ਨਹੀਂ ਹੈਗਾ, ਲੇਕਿਨ ਸਿਵਲ ਹਸਪੀਟਲ ਦੇ ਵਿੱਚ ਇਸ ਚੀਜ਼ ਦੇ ਪੂਰੇ ਪ੍ਰਬੰਧ ਹੋ ਚੁੱਕੇ ਨੇ।
ਹਾਂਜੀ ਜੀ, ਪੂਰੇ ਪ੍ਰਬੰਧ ਕੀਤੇ, ਸਿਵਲ ਸਰਜਨ ਤੇ ਐਸਐਮਓ ਸਰ ਵੱਲੋਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਤੇ ਅਸੀਂ ਮਤਲਬ HMP virus ਦਾ ਇਲਾਜ ਕਰਨ ਲਈ ਪ੍ਰੋਪਰ ਤਿਆਰ ਹਾਂ।
ਠੀਕ, ਧੰਨਵਾਦ। ਤਾਂ ਬਿਲਕੁਲ ਪਠਾਨਕੋਟ ਸਿਵਲ ਹਸਪਤਾਲ ਦੇ ਵਿੱਚ ਵੀ HMPV virus ਦੇ ਨਾਲ ਲੜਨ ਦੇ ਲਈ ਜਿਹੜੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਉਸ ਚੀਜ਼ ਨੂੰ ਲੈ ਕੇ ਵੀ ਸਿਹਤ ਵਿਭਾਗ ਪੂਰੀ ਤਰ੍ਹਾਂ ਸਤਰਕ ਹੋ ਚੁੱਕਿਆ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।